ਹਾਂ ਜੀ ਨਾਮ ਹੈ ਅੱਜ ਮੌਲਵੀ ਜੀ ਕੀ ਨਾਮ ਹੈ ਜੀ ਮੇਰਾ ਨਾਮ ਜ਼ੁਬੇਰ احمد ਇਹ ਜੀ ਮੌਲਵੀ ਜੀ ਅਸੀਂ ਦੇਖ ਰਹੇ ਤੁਸੀਂ ਪਿੱਛੇ ਨੈਸ਼ਨਲ ਹਾਈਵੇ ਦੇ ਅਰਦਾਸ ਕਰ ਰਹੇ ਹੋ ਕਿਸਾਨਾਂ ਦੇ ਹਿੱਤ ਵਿੱਚ ਕਿਸ ਤਰ੍ਹਾਂ ਦਾ ਜ਼ਹਿਨ ਚ ਆਇਆ ਅਸੀਂ ਦੇਖੋ ਜੀ ਕਿਸਾਨ ਜੋ ਹੈ ਅਨਾਜ ਅਨਾਜ ਪੈਦਾ ਕਰਕੇ ਲੋਕਾਂ ਨੂੰ ਖਿਲਾਉਂਦਾ ਹੈ ਔਰ ਅਗਰ ਕਿਸਾਨ ਅਨਾਜ ਪੈਦਾ ਨਾ ਕਰੇ ਤਾਂ ਲੋਕ ਭੁੱਖੇ ਮਰ ਜਾਣਗੇ ਇਸ ਲਈ ਅਸੀਂ ਕਿਸਾਨਾਂ ਦੇ ਨਾਲ ਹੈ ਔਰ ਅਬ ਤੋਂ ਅਰਦਾਸ ਕਰਦੇ ਹੈ ਕਿ ਰੱਬ ਜੋ ਹੈ ਕਿਸਾਨਾਂ ਦੀ ਕਿਸਾਨਾਂ ਦੀ ਮਦਦ ਫਰਮਾਏ ਔਰ ਜਿਹੜੀ ਇਹ ਜ਼ਾਲਿਮ ਸਰਕਾਰ ਹੈ ਇਹਨੂੰ ਨਿਸ਼ਟਾ ਨਾਮੂਦ ਫਰਮਾਏ ਕਿਉਂਕਿ ਕਿਸਾਨਾਂ ਕੇ ਉਪਰ ਬਹੁਤ ਤਸ਼ੱਦਦ ਕੀਤਾ ਗਿਆ ਹੈ ਇੰਨਾ ਜਿਆਦਾ ਹੈ ਨਾ ਅਥਰੂ ਗੈਸ ਦੇ ਕੋਲੇ ਉਹਨਾਂ ਦੀ ਸਲਾਮਤੀ ਲਈ ਤੁਸੀਂ ਅਸੀਂ ਉਹਨਾਂ ਦੀ ਸਲਾਮਤੀ ਲਈ ਦੁਆ ਕਰਦੇ ਆ ਜੀ ਰੱਬ ਮੂਰੇ ਅਰਦਾਸ ਕਰ ਰਹੇ ਆ ਕਿ ਰੱਬ ਉਹਨਾਂ ਦੀ ਹਿਫਾਜ਼ਤ ਫਰਮਾਏ ਇੱਕ ਇੱਕ ਕਿਸਾਨ ਦੀ ਹਿਫਾਜ਼ਤ ਫਰਮਾਏ ਜੀ ਪ੍ਰਧਾਨ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਚੇਤ ਸਿੰਘ ਭੱਟੀਵਾਲ ਕਲਾਂ ਭਾਰਤੀ ਕਿਸਾਨ ਜੁਨੀਆ ਨੇਕਤਾ ਉਗਰਾਹਾਂ ਦਾ ਬਲਾਕ ਭਵਾਨੀਗੜ੍ਹ ਦਾ ਆਗੂ ਆ ਮੈਂ ਜਿਹੜੇ ਮੁਸਲਿਮ ਭਾਈਚਾਰੇ ਨੇ ਇਕੱਤਰਤਾ ਪੱਤੀਕ ਦਿਖਾਇਆ ਤੁਸੀਂ ਜੱਫੀ ਪਾ ਕੇ ਖੜੇ ਹੋ ਤੁਹਾਡੇ ਹਿੱਤ ਵਿੱਚ ਅਰਦਾਸ ਕੀਤੀ ਹੈ ਦੇਖੋ ਪਹਿਲਾਂ ਵੀ ਸਾਡੇ ਗੁਰੂ ਸਾਹਿਬ ਦੇ ਨਾਲ ਇਹਨਾਂ ਨੇ ਚਾਹੇ ਨਵੀਖਾਂ ਗਨੀਖਾਂ ਹੋਵੇ ਉਹਨਾਂ ਨੇ ਲੜਾਈਆਂ ਲੜੀਆਂ ਨੇ ਤੇ ਅਸੀਂ ਇਕੱਠੇ ਹੋ ਕੇ ਲੜਾਈ ਲੜਦੇ ਰਹਾਂ ਉਹਨਾਂ ਮੁਗਲਾਂ ਦੇ ਖਿਲਾਫ ਤੇ ਅੱਜ ਵੀ ਇਹ ਮੁਸਲਮਾਨ ਭਰਾ ਨੇ ਜਿਹੜੇ ਸਾਡੇ ਹੱਕ ਦੇ ਵਿੱਚ ਆ ਕੇ ਕਿਉਂਕਿ ਅਸੀਂ ਜਿਹੜੀ ਭਾਰਤੀ ਕਿਸਾਨ ਜੁਨੀ ਅਨੇਕਤਾ ਉਗਰਾਹਾਂ ਚਾਹੇ ਸੰਯੁਕਤ ਮੋਰਚਾ ਕੋਈ ਵੀ ਜਥੇਬੰਦੀਆਂ ਨੇ ਭਾਰਤ ਦੀਆਂ ਜਥੇਬੰਦੀਆਂ ਨੇ ਕਿਉਂਕਿ ਇਹਦੇ ਨਾਲ ਕਿਰਤੀ ਲੋਕ ਨੇ ਜਿਹੜੇ ਉਹ ਜੁੜੇ ਹੋਏ ਨੇ ਇੱਥੇ ਪੰਜਾਬ ਦੇ ਵਿੱਚ ਜ਼ਿਆਦਾਤਰ ਸਿੱਖ ਕੌਮ ਹੈ ਤੇ ਹਰਿਆਣਾ ਦੇ ਵਿੱਚ ਹਿੰਦੂ ਵੀਰ ਨੇ ਤੇ ਮੁਸਲਮਾਨ ਜੂਪੀ ਦੇ ਵਿੱਚ ਮੁਸਲਮਾਨ ਵੀਰ ਨੇ ਅਸੀਂ ਸਾਰੇ ਇਕੱਠੇ ਕਿਰਤੀ ਲੋਕਾਂ ਅਸੀਂ ਸਾਰੇ ਇੱਕਾਂ ਅਸੀਂ ਸਾਰੇ ਕਿਰਤ ਦੀ ਜਿਹੜੀ ਗੱਲ ਕਰਦੇ ਆ ਅਸੀਂ ਕਿਰਤ ਕਰਨ ਵਾਲੇ ਲੋਕਾਂ ਇਕੱਠੇ ਰਹਿੰਨੇ ਆ ਸਾਰੇ ਸਾਡੇ 'ਚ ਕੋਈ ਤੁਹਾਨੂੰ ਫਰਕ ਜਾਂਪਦਾ ਵੀ ਇਹ ਸਿੱਖ ਐ ਇਹ ਮੁਸਲਮਾਨ ਐ ਉਹ ਹਿੰਦੂ ਐ ਸਾਡੇ 'ਚ ਤਾਂ ਕੋਈ ਫਰਕ ਨਹੀਂ ਅਸੀਂ ਸਾਰੇ ਇਕੱਠੇ ਆ ਇਹ ਜਿਹੜੀ ਇਹਨਾਂ ਨੇ ਅਰਦਾਸ ਕੀਤੀ ਐ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਪਹਿਲਾਂ ਵੀ ਜਦੋਂ ਪਿੱਛੇ ਮੋਰਚਾ ਚੱਲਿਆ ਦਿੱਲੀ ਵਾਲਾ ਉਦੋਂ ਉਥੇ ਇਹਨਾਂ ਮੁਸਲਮਾਨ ਭਰਾਵਾਂ ਨੇ ਜਾ ਕੇ ਦਿੱਲੀ ਲੰਗਰ ਲਾਏ ਆ ਉਥੇ ਚੌਲਾਂ ਦੇ ਲੰਗਰ ਇਹਨਾਂ ਦੇ ਚੱਲਦੇ ਰਹੇ ਆ ਬਹੁਤ ਵਧੀਆ ਜਿਹੜੇ ਲੰਗਰ ਨੇ ਇਹ ਉਹ ਲਾਉਂਦੇ ਰਹੇ ਆ ਉਥੇ ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਇਕੱਠੇ ਹੋ ਕੇ ਅਸੀਂ ਲੜਾਈ ਲੜਾਂਗੇ ਜੀ ਠੀਕ ਹਾਂਜੀ ਕੀ ਨਾਮ ਆ ਜੀ ਹਾਂਜੀ ਬਾਬੇ ਸਾਨੂੰ ਮੇਰਾ ਨਾਮ ਇਹ ਭੋਲਾ ਖਾਨ ਹਾਂਜੀ ਭੋਲਾ ਖਾਨ ਜਿਹੜਾ ਨਮਾਜ਼ ਕਦਾ ਕਰ ਰਹੇ ਹੋ ਕੀ ਗੱਲ ਕੀ ਬਤ ਕਰਦਾ ਜੀ ਨਾ ਇਹਦਾ ਜੀ ਦੇਖੋ ਸੱਦਾ ਦੇ 16 ਤਰੀਕ ਨੂੰ ਹਰ ਇੱਕ ਜਥੇਬੰਦੀ ਦਾ ਮਤਲਬ ਹੈ ਬੰਦ ਦਾ ਸੱਦਾ ਸੀ ਉਹ ਬੰਦ ਦਾ ਸੱਦਾ ਸਾਰੇ ਉਹਦੇ ਵਿੱਚ ਸ਼ਾਮਲ ਹੋਏ ਆ ਮੁਸਲਮਾਨ ਭਾਈਚਾਰੇ ਵੱਲੋਂ ਇਹਨਾਂ ਦੀ ਹਮਾਇਤ ਕੀਤੀ ਆ ਪੂਰੀ ਔਰ ਹਰ ਇੱਕ ਨੂੰ ਕਰਨੀ ਵੀ ਚਾਹੀਦੀ ਹੈ ਕਿ ਜਿਹੜਾ ਜ਼ੁਲਮ ਅੱਜ ਸਰਕਾਰਾਂ ਕਰ ਰਹੀਆਂ ਨੇ ਜਿਸ ਤਰ੍ਹਾਂ ਵੀ ਇਹ ਕੋਈ ਆਪਣੇ ਹੱਕ ਦੀ ਬਾਤ ਸ਼ਾਦਾ ਉਹਦੇ ਉੱਪਰ ਅਥਰੂ ਗੈਸ ਦੀਆਂ ਗੋਲੀਆਂ ਪਤਾ ਨਹੀਂ ਕੀ ਕੀ ਜ਼ੁਲਮ ਕਰ ਰਹੀ ਹੈ ਉਹ ਕਿਸਾਨਾਂ ਨੇ ਅੱਜ ਧਰਨਾ ਲਾਇਆ ਸੀ ਉਹਦੇ ਹੱਕ 'ਚ ਤੇ ਉਹਨਾਂ ਅੱਗੇ ਉਸ ਅੱਲਾ ਪਾਕ ਦੇ ਉਸ ਪਰਬਤਗਾਰ ਦੇ ਅੱਗੇ ਦੁਆ ਵੀ ਕਰਦੇ ਆ ਤੇ ਉਹਨਾਂ ਦੀ ਹਮਾਇਤ ਵੀ ਕਰਦੇ ਆ ਇਸ ਤਰ੍ਹਾਂ ਜ਼ਹਿਨ ਦੇ ਵਿੱਚ ਆਇਆ ਵੀ ਆ ਇਸ ਤਰ੍ਹਾਂ ਦਾ ਮਾਦਮ ਇਹ ਤਾਂ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਜੀ ਜੋ ਵੀ ਇਸ ਦੁਨੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਪੈਦਾ ਹੋਇਆ ਹੈ ਹੈਗਾ ਕੋਈ ਵੀ ਇਨਸਾਨ ਹੈ ਹਰ ਇੱਕ ਦਾ ਫਰਜ਼ ਬਣਦਾ ਵੀ ਅਸੀਂ ਸਹੀ ਆਵਾਜ਼ ਨੂੰ ਠਾਈਏ ਸਹੀ ਹੱਕ ਸੱਚ ਦੀ ਗੱਲ ਕਰੀਏ ਪਰ ਸਰਕਾਰਾਂ ਇੰਨਾ ਜ਼ੁਲਮ ਕਰ ਰਹੀਆਂ ਨੇ ਇੱਕ ਸ਼ਾਂਤਮਈ ਧਰਨੇ ਨੂੰ ਵੀ ਲਾਉਣ ਦੇ ਰਹੀਆਂ ਉੱਥੇ ਡੇਢੇ ਜ਼ੁਲਮ ਕਰ ਰਹੀਆਂ ਨੇ ਤੇ ਇਦੋਂ ਪੈੜੀਆਂ ਸਰਕਾਰਾਂ ਕੀ ਹੋਣਗੀਆਂ